ਅਸੀਂ ਸਕੂਲ ਕਾਲਜ ਟਾਈਮ ਦੇ ਪੰਜ ਦੋਸਤ ਆਪਣੀ ਗੱਡੀ ਤੇ ਸਵਾਰ ਹੋ ਕੇ ਚੱਲੇ ਕਸ਼ਮੀਰ ਦੇ ਦੌਰੇ ਤੇ।
ਕਿਉਂ ਨਹੀਂ?
ਅਖਨੂਰ, ਪੁੰਛ, ਰਜੌਰੀ, ਬਫਲੀਆਜ਼, ਪੀਰ ਕੀ ਗਲੀ, ਸ਼ੋਪੀਆਂ, ਸ਼੍ਰੀਨਗਰ, ਤੋਸ਼ੇ ਮੈਦਾਨ ਤੇ ਪਹਿਲਗਾਮ ਵਗੈਰਾ ਹੁੰਦੇ ਹੋਏ ਦਸ ਦਿਨਾਂ ਦੇ ਵਿੱਚ ਅਸੀਂ ਵਾਪਸ ਸ਼੍ਰੀ ਮੁਕਤਸਰ ਸਾਹਿਬ ਆਏ। ਰੋਟੀ ਪਾਣੀ ਦਾ ਸਾਰਾ ਸਮਾਨ ਅਸੀਂ ਆਪਣੇ ਨਾਲ ਆਪਣੀ ਗੱਡੀ ਦੇ ਵਿੱਚ ਰੱਖ ਲਿਆ ਸੀ ਤੇ ਰਸਤੇ ਦੇ ਵਿੱਚ ਇਸੇ ਤਰ੍ਹਾਂ ਹੀ ਅਸੀਂ ਅ, ਜੰਗਲ ਕੈਂਪਿੰਗ ਕਰਦੇ ਹੋਏ, ਜੰਗਲਾਂ ਦੇ ਵਿੱਚ ਮੰਗਲ ਲਾਉਂਦੇ ਹੋਏ ਕਿਸ ਤਰ੍ਹਾਂ ਇਸ ਟੂਰ ਨੂੰ ਪੂਰਾ ਕੀਤਾ, ਇਹ ਦੱਸਾਂਗੇ ਤੁਹਾਨੂੰ ਇਸ ਵੀਡੀਓ ਰਾਹੀਂ।
ਹਰ ਚੀਜ਼ ਹੈਗੀ, ਹਰ ਚੀਜ਼ ਮਿਲਦੀ ਇੱਥੇ ਦੇਖੋ।
ਇਹ ਪੰਜ ਹਜ਼ਾਰ ਨੌ ਸੌ ਛੱਤੀ ਕੈਂਪ ਲਵਾ ਚੁੱਕੇ ਆ। ਪੰਜ ਹਜ਼ਾਰ ਨੌ ਸੌ ਛੱਤੀ।
ਇਹਦਾ ਹਿਸਾਬ ਕਿਤਾਬ ਸੋਢੀ ਸਾਹਿਬ ਨੇ ਰੱਖਿਆ।
ਅੱਛਾ, ਨਾਲ
ਹਾਈ ਐਲਟੀਟਿਊਡ ਏਰੀਆ ਇੱਕ ਹੋਰ ਮਰਵਾ ਦਿਓ।
ਗੋਭੀ, ਟਮਾਟਰ।
ਬਾਈ ਚਾਂਸ ਇੱਥੇ ਨਾ ਪ੍ਰੈਸ਼ਰ ਘੱਟ ਹੁੰਦਾ।
ਨਹੀਂ, ਉਹ ਸੋਹਣੀ ਵੀ ਨਵੀਂ ਲੈਂਦੀ ਹੈ। ਐ ਐ ਤਾਂ ਗੱਡੀ
ਸਬਜ਼ੀਆਂ ਦੀ ਹੁੰਦੀ ਚੀਜ਼ਾਂ ਤਾਂ, ਮਟਰ, ਗੋਭੀ, ਟਮਾਟਰ।
ਆ ਵੀ ਹੈਗੇ ਆ ਕੰਬੋ।
ਉਹ ਵੀ ਦਿਖਾ ਦੇ ਕੰਬੋ।
ਆ ਕੰਬੋ ਵੀ ਹੈਗਾ।
ਕੱਟਾ ਕੱਟੇਗਾ।
ਰੇਂਜ ਦੀ ਪ੍ਰੋਬਲਮ।
ਕੀ ਪਾਈ ਜਾਂਦਾ।
ਨਾਲ ਆ ਵੇਖੋ, ਸਾਈਕਲਿੰਗ ਵੀ ਆ।
ਚੱਲ ਹੁਣ ਬਣ ਗਏ ਆਲੂ ਯਾਰ। ਵੀਡੀਓ ਚੱਲ ਪਈ ਵੀ?
ਹਾਂਜੀ।
ਵੀਡੀਓ।
ਹਾਂ, ਮੈਨੂੰ ਨੀ ਪਤਾ ਚੱਲ ਵੀ।
ਇਹ ਕਿਹਦਾ ਕੈਮਰਾ?
ਗੱਡੀ ਹੈਵੀ ਹੈ।
ਸੰਧੂ ਸਾਹਿਬ ਸਾਈਕਲਿੰਗ ਕਰ ਰਹੇ ਆ ਜੀ।
ਇਸ ਤਰ੍ਹਾਂ ਆ ਰਹੇ ਆ ਕਿ ਜਿਸ ਤਰ੍ਹਾਂ ਫਸਟ ਆਏ ਹੋਣ ਰੇਸ ਚੋਂ। ਬਸ। ਚੜਾਈ ਦੇ ਕਹਿੰਦਾ ਸਿੰਘਾਂ ਚੜਾਈ ਵੇਖੀ ਸੀ, ਉਤਰਾਈ ਨਹੀਂ ਵੇਖੀ।
ਇਹ ਹੈ ਰਜੌਰੀ।
ਉਤਰਾਈ ਦੇ ਗਲ ਚ
ਪੁੰਛ, ਰਜੌਰੀ ਤੋਂ ਪੁੰਛ ਦਾ ਏਰੀਆ।
ਉਤਰਾਈ ਦੇ ਗਲ ਚ ਪੱਗਾਂ ਪਈਆਂ ਹੁੰਦੀਆਂ।
ਕਈ ਸੱਜਣ ਸਾਡੇ ਸੁੱਤੇ ਵੀ ਪਏ ਐ, ਕਈ ਹੱਥ ਲਾ ਰਹੇ ਆ, ਉਹ ਪਰਲੇ ਪਾਸੇ ਟੋਪੀ ਲਈ ਬੈਠੇ ਆ। ਆਹਾ ਆਹਾ ਹਾ, ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ ਕੌਣ ਹੈ ਇਹ। ਠੀਕ ਹੈ।